ਹਾਂ ਓ ਬੰਤ।
ਹਾਂ।
ਤੜਕੇ ਸੁਨੇਹਾ ਬੜਾ ਆਇਆ ਅੱਜ ਯਾਰ, ਹਨਾ?
ਸੁਨੇਹਾ ਜੀ, ਮੈਂ ਬੜਾ ਦਮ ਟੁੱਟਾ ਹੋ ਗਿਆ ਯਾਰ।
ਕਿਵੇਂ ਓਏ?
ਆ ਵੇ, ਮੈਂ ਕਿਹਾ, ਚਾਦਰੇ ਤੇ ਪੱਲੀ ਬੰਨ੍ਹ ਲਿਆ।
ਚਾਦਰੇ ਦੇ ਭੁਲੇਖੇ ਪੱਲੀ ਬੰਨ੍ਹ ਲਿਆ?
ਹੋਰ।
ਅੱਛਾ, ਕਿ ਤੜਕੇ ਪਤਾ ਹੀ ਨਹੀਂ ਲੱਗਿਆ ਸੁਨੇਹਾ?
ਅੱਜ ਦਿਖੀ ਜਾਈ ਨਹੀਂ ਕਿਹਾ, ਹੈ ਹੀ ਜ਼ਿਆਦਾ।
ਸਮਾਨ ਜ਼ਿਆਦੇ ਖਾ ਗਿਆ ਹੋਏਗਾ।
ਨਾ, ਨਾ।
ਸਮਾਨ ਜ਼ਿਆਦੇ ਖਾਧਾ ਤੇਰਾ, ਤੂੰ ਮੰਨ ਲਾ ਤੈਨੂੰ ਚਾਦਰ ਹੀ ਲੱਗਿਆ ਇਹ, ਹਨਾ?
ਹੋਰ।
ਕਹਿੰਦਾ ਪੱਲੀ, ਚੱਲ ਕੋਈ ਗੱਲ ਨਹੀਂ ਫਿਰ, ਪੱਲੀ ਤਾਂ ਚੱਲ ਕੋਈ ਗੱਲ ਨਹੀਂ, ਪੱਲੀ ਬੰਨ੍ਹ ਲਈ, ਫਿਰ ਕੀ ਹੁੰਦਾ ਹੈ? ਹੈਂ? ਇੱਥੇ ਆਪਾਂ ਨੂੰ ਕੋਈ ਦੇਖਦਾ ਕੋਈ ਖੇਤ?
ਨਾ, ਦੇਖਦਾ ਨਹੀਂ।
ਹੈਂ?
ਨਾ।
ਚਲ ਕੋਈ ਗੱਲ ਨਹੀਂ ਫਿਰ।
ਆਹੋ।
ਆਥਣੇ ਮਾੜਾ ਹਨੇਰਾ ਕਰ ਦਿਆਂਗੇ।
ਹਨੇਰਾ ਹੋਈ, ਹਨੇਰਾ ਕਰ ਦਾਂਗੇ।
ਹੈਂ?
ਹਨੇਰਾ ਕਰ ਦਾਂਗੇ।
ਮੰਨ ਲਾ ਆਈਂ ਲੱਗੇ ਜਿਹੜਾ ਜਦੋਂ ਘਰੇ ਜਾਏਗਾ ਵੀ ਚਾਦਰ ਹੀ ਹੈ ਬਸ, ਆਥਣੇ ਤਾਂ ਤੈਨੂੰ ਐਂ ਜੀ ਲੱਗਣ ਲੱਗ ਹੀ ਜਾਊ ਇਹ।
ਹਾਂ।
ਵੀ ਚਾਦਰ ਹੈ, ਚੱਲ ਕੋਈ ਗੱਲ ਨਹੀਂ, ਐਂ ਤਾਂ ਹੁੰਦੀਆਂ ਹੀ ਰਹਿੰਦੀਆਂ। ਮਤਲਬ ਐ ਵੱਧ ਹੋ ਗਿਆ ਤੂੰ, ਮੈਨੂੰ ਐਂ ਲੱਗਦਾ ਹੈ।
ਵੱਧ ਜੀ।